ਦੋਸਤੋ, ਪਾਕਿਸਤਾਨ ਦੇ ਬਲੋਚਿਸਤਾਨ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਨੇ ਦੁਨੀਆ ਦੇ ਡਾਕਟਰਾਂ ਤੇ ਵਿਗਿਆਨੀਆਂ ਨੂੰ ਹੈਰਾਨ ਕਰ ਦਿੱਤਾ ਹੈ। ਉੱਥੇ ਰਹਿੰਦੇ ਨੇ ਸੋਲਰ ਕਿਡਸ। ਇਹ ਬੱਚੇ ਦਿਨ ਦੇ ਸਮੇਂ ਆਮ ਬੱਚਿਆਂ ਵਾਂਗ ਖੇਡਦੇ ਆ, ਕੁੱਦਦੇ ਆ, ਪਰ ਜਿੱਦਾਂ ਹੀ ਸ਼ਾਮ ਹੁੰਦੀ ਆ, ਇਹਨਾਂ ਦਾ ਸਰੀਰ ਕੰਮ ਕਰਨਾ ਬੰਦ ਕਰ ਦਿੰਦਾ ਵਾ। ਇੱਕ ਜਗ੍ਹਾ ਹੀ ਬੈਠ ਜਾਂਦੇ ਆ, ਨਾ ਇਹ ਹੱਥ ਹਿਲਾ ਸਕਦੇ, ਨਾ ਬੋਲ ਸਕਦੇ ਆ, ਨਾ ਉੱਠ ਕੇ ਬਾਥਰੂਮ ਜਾ ਸਕਦੇ ਆ। ਇੱਕ ਤਰ੍ਹਾਂ ਇਹ ਬੇਵਸ ਹੋ ਜਾਂਦੇ ਨੇ। ਡਾਕਟਰਾਂ ਲਈ ਇਹ ਇੱਕ ਵੱਡੀ ਗੁੱਥੀ ਬਣ ਚੁੱਕੀ ਆ। ਕਈ ਟੈਸਟ ਕੀਤੇ, ਕਈ ਖੋਜਾਂ ਕੀਤੀਆਂ, ਪਰ ਕੋਈ ਵੀ ਰਿਜ਼ਲਟ ਨਹੀਂ ਨਿਕਲਿਆ। ਇਹਨਾਂ ਦੀ ਬਿਮਾਰੀ ਦਾ ਕੋਈ ਸੱਚ ਨਹੀਂ ਪਤਾ ਲੱਗਿਆ। ਤੇ ਹੁਣ ਵਿਗਿਆਨੀਆਂ ਦਾ ਇਹ ਕਹਿਣਾ ਵਾ ਕਿ ਇਹਨਾਂ ਦੀ ਇਹ ਬਿਮਾਰੀ ਕੋਈ ਜੈਨੇਟਿਕ ਬਿਮਾਰੀ ਹੈ, ਮਤਲਬ ਕਿ ਸ਼ੁਰੂ ਤੋਂ ਹੀ ਜੰਮਦਿਆਂ ਸਾਰ ਹੀ ਇਹ ਇਹਨਾਂ ਨੂੰ ਮਿਲੀ ਹੋਈ ਬਿਮਾਰੀ ਹੈ। ਪਰ ਲੋਕਾਂ ਦਾ ਮੰਨਣਾ ਇਹ ਹੈ ਕਿ ਇਹ ਪਰਮਾਤਮਾ ਵੱਲੋਂ, ਕੁਦਰਤ ਵੱਲੋਂ, ਇੱਕ ਸੂਰਜ ਵੱਲੋਂ ਮਿਲੀ ਹੋਈ ਤਾਕਤ ਹੈ। ਦੁਨੀਆ ਲਈ ਇਹ ਇੱਕ ਮੈਡੀਕਲ ਮਿਸਟਰੀ ਬਣ ਚੁੱਕੀ ਹੈ, ਪਰ ਕੀ ਮਨੁੱਖਤਾ ਲਈ ਇਹ ਇੱਕ ਆਉਣੇ ਵਾਲੇ ਯੁੱਗ ਲਈ ਨਵਾਂ ਪੜਾਅ ਹੋ ਸਕਦਾ ਵਾ? ਤੁਸੀਂ ਕੀ ਸੋਚਦੇ ਹੋ, ਇਹ ਕੋਈ ਬਿਮਾਰੀ ਹੈ ਜਾਂ ਕੁਦਰਤ ਤੋਂ ਮਿਲੀ ਹੋਈ ਕੋਈ ਤਾਕਤ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦੱਸਦੇ ਜਾਣਾ ਤੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹੋ ਜਿਹੀਆਂ ਸੱਚੀਆਂ ਤੇ ਫੈਕਟਸ ਇੱਥੇ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।